ਲਓ ਵੀ, ਅਸੀਂ ਨਿਕਲ ਚੱਲੇ ਆਂ ਘਰ ਤੋਂ ਤੇ ਤੁਹਾਨੂੰ ਵਿਖਾਵਾਂਗੇ ਪਹਿਲਾ ਇੰਟਰਨੈਸ਼ਨਲ ਟੂਰ। ਕਿਹੜਾ ਵਲੌਗ?
International tour.
ਲਓ ਜੀ, ਮੈਂ ਤੇ ਮੇਰਾ ਸ਼ਾਹ, ਮੇਰਾ ਯਾਰ ਆ ਗਏ ਅੰਮ੍ਰਿਤਸਰ ਗੋਲਡਨ ਟੈਂਪਲ। ਕਹਿੰਦੇ ਮੱਥਾ ਟੇਕ ਕੇ ਇੱਥੋਂ ਕਰਨੀ ਟੂਰ ਦੀ ਸਟਾਰਟ। ਫਸਟ ਇੰਟਰਨੈਸ਼ਨਲ ਟੂਰ ਮੇਰਾ, ਇਹਦਾ ਸੈਕੰਡ ਹੈ ਨਾ। ਤੇ ਆ ਗਏ ਆਪਾਂ ਗੋਲਡਨ ਟੈਂਪਲ ਦਾ ਜਿਹੜਾ ਮਾਰਗ ਆ, ਤੇ ਕਰਾਉਂਦੇ ਤੁਹਾਨੂੰ ਦਰਸ਼ਨ ਗੋਲਡਨ ਟੈਂਪਲ ਦੇ। ਸ਼ਾਹ ਨੇ ਲੈਣੀ ਬੈਲਟ ਤੇ ਬੈਲਟ ਘਰੇ ਭੁੱਲ ਆਇਆ ਕਾਹਲੀ ਕਾਹਲੀ 'ਚ। ਤੇ ਬੈਲਟ ਹੁਣ ਦੇਖਦੇ ਹਾਂ ਕਿੱਥੋਂ ਮਿਲਣੀ ਇੱਥੋਂ। ਆਹ ਮਾਰਕੀਟ ਇੱਥੋਂ ਦੀ ਆਪਣੀ। ਇਹਦੇ ਅੰਦਰ ਮਿਲ ਸਕਦੀ ਬੈਲਟ ਤੁਹਾਨੂੰ, ਇਹਦੇ ਅੰਦਰ ਮਿਲ ਸਕਦੀ ਬੈਲਟ। ਬੈਲਟ ਹੈਗੀ ਭਾਈ, ਬੈਲਟ? ਬੈਲਟ ਹੈ ਨਹੀਂ ਉਸਤਾਦ। 250 ਦੇ ਸੂਟ। ਹਾਂ, ਫਿਰ ਕੀ ਕਹਿੰਦੀ ਪਬਲਿਕ? ਕੀ ਕਹਿੰਦੀ ਪਬਲਿਕ? ਇਹ ਨਾ 4-5 ਘੰਟੇ ਘਰੇ ਬੈਠਾ ਰਿਹਾ ਵਿਹਲਾ, ਇਹਨੂੰ ਇਹ ਨਹੀਂ ਪਤਾ ਸੀ ਵੀ ਕੀ ਕੀ ਸਮਾਨ ਲੈ ਕੇ ਆਉਣਾ। ਪਤਾ ਨਹੀਂ ਤੈਨੂੰ ਇਹ ਕੀ ਕੀ ਸਮਾਨ ਲੈ ਕੇ ਆਉਣਾ?
ਮੈਂ ਸੌਂ ਗਿਆ ਸੀਗਾ।
ਸੌਂ ਗਿਆ ਸੀ? ਕਿਹੜਾ ਨਸ਼ਾ ਕਰਦਾ ਐ ਜਿਹੜਾ ਨੀਂਦ ਆ ਗਈ? ਆਜਾ ਫਿਰ ਇੱਧਰ ਚੱਲਦੇ ਫਿਰ ਮਾਰਕੀਟ ਦੇ ਅੰਦਰ। ਚਲੋ ਉਹਨੂੰ ਬੈਲਟ ਲੈ ਦਈਏ ਜਵਾਕ ਨੂੰ। 1.5 ਕਿਲੋਮੀਟਰ ਚੱਲ ਕੇ, 1.5 ਕਿਲੋਮੀਟਰ ਚੱਲ ਕੇ ਬੈਲਟ ਮਿਲੀ ਸ਼ਾਹ ਨੂੰ। ਇਹ ਨਾ ਸ਼ੂਟ ਕਰਾਂ? ਕਿਉਂ? ਇੱਧਰ ਉਹ ਇਤਿਹਾਸ ਆ ਜਿਹੜਾ ਕਿ ਬਹੁਤ ਜਣਿਆਂ ਨੂੰ ਪਤਾ ਹੈ ਤੇ ਬਹੁਤ ਜਣਿਆਂ ਨੂੰ ਨਹੀਂ ਪਤਾ। ਇੱਧਰ ਦਿੱਲੀ ਦਾ ਇਤਿਹਾਸ ਆ, ਦਿੱਲੀ ਦਾ ਇਤਿਹਾਸ ਤੁਹਾਨੂੰ ਦਿਖਾਉਂਦੇ ਜਾ ਕੇ ਅੱਜ।
ਇੱਥੇ ਦਿੱਲੀ ਦਾ ਉਹ ਤਖਤ ਪਿਆ ਹੋਇਆ ਕਿ ਜਿਹੜਾ ਦਿੱਲੀਓਂ ਜਿੱਥੇ ਮਤਲਬ ਤਾਜਪੋਸ਼ੀ ਹੁੰਦੀ ਸੀ ਨਾ, ਉਹ ਤਖਤ ਇੱਥੇ ਪੱਟ ਕੇ ਲਿਆਂਦਾ ਹੈ ਅਰਬੀ ਘੋੜਿਆਂ ਨਾਲ। ਆ ਫੋਟੋਗ੍ਰਾਫੀ ਵਾਸਤੇ ਮਨ੍ਹਾ ਇੱਥੇ।
ਉਹ ਪਿਆ ਤੁਹਾਡੇ ਦਿੱਲੀ ਦਾ ਤਖਤ। ਦਿੱਲੀ ਦਾ ਤਖਤ ਕਹਿ ਲਓ ਜਾਂ ਦਿੱਲੀ ਦੀ ਸਿੱਲ ਕਹਿ ਲਓ, ਵੀ ਇਹ ਦਿੱਲੀ ਦੇ ਵਿੱਚ ਸੀਗੀ ਮੌਜੂਦ, ਜਿਹੜੀ ਅਰਬੀ ਘੋੜਿਆਂ ਦੇ ਨਾਲ ਖਿੱਚ ਕੇ ਇੱਥੇ ਲਿਆਂਦੀ ਗਈ ਹੈ। ਇਸ ਸਿੱਲ ਦੇ ਉੱਪਰ ਖੜ੍ਹ ਕੇ ਰਾਜੇ ਮਹਾਰਾਜੇ ਚੁਣੇ ਜਾਂਦੇ ਸੀ ਤੇ ਉਹਨਾਂ ਦੇ ਸਿਰ ਤੇ ਤਾਜ ਪਵਾਇਆ ਜਾਂਦਾ ਸੀ ਤੇ ਉਹਨੂੰ ਕਿਹਾ ਜਾਂਦਾ ਸੀਗਾ ਕਿ ਤੂੰ ਉਸ ਜਗ੍ਹਾ ਦਾ ਰਾਜਾ, ਤੂੰ ਉਸ ਜਗ੍ਹਾ ਦਾ ਰਾਜਾ ਆ। ਤੇ ਜਿਹੜੇ ਆਪਣੇ ਸਿੰਘਾਂ ਨੇ ਪੱਟ ਕੇ ਇੱਥੇ ਲਿਆਂਦੀ ਹੈ। ਇਸ ਤੇ ਮੈਂ ਪੂਰਾ ਵਲੋਗ ਵੀ ਬਣਾਇਆ ਹੈ, ਜਿਹੜਾ ਤੁਸੀਂ ਮੇਰੇ ਚੈਨਲ ਨੂੰ ਦੇਖ ਸਕਦੇ ਹੋ। ਪਹਿਲਾਂ ਵੀ ਪਾਈ ਹੋਈ ਹੈ ਮੈਂ ਵੀਡੀਓ ਇਹਦੀ। ਤਾਂ ਸਾਹਮਣੇ ਤੁਸੀਂ ਦਰਸ਼ਨ ਕਰ ਸਕਦੇ ਹੋ। ਨਾਲ ਸੂਰਜ ਦੇਖੋ, ਮਤਲਬ ਛਿਪਦਾ ਸੂਰਜ।
ਅੱਜ ਗੁਰੂ ਅੰਗਦ ਦੇਵ ਜੀ ਦਾ ਪ੍ਰਕਾਸ਼ ਪੁਰਬ ਆ ਤੇ ਸਾਰੇ ਗੁਰਦੁਆਰੇ 'ਚ ਦੀਪਮਾਲਾ ਹੋਣੀ ਆ। ਮੈਂ ਤੇ ਮੇਰਾ ਯਾਰ ਫਿਰ ਸ਼ਾਹਾਂ ਦਾ ਸ਼ਾਹ, ਜਿਹੜਾ ਕਹਿੰਦੇ ਬੋਲਦਾ ਨਹੀਂ, ਗੁੰਮਸੁੰਮ ਰਹਿੰਦਾ ਆ। ਬੋਲ ਕੁਛ। ਤੇ ਅੰਮ੍ਰਿਤਸਰ ਦੀ ਮਾਰਕੀਟ ਦੇ ਵਿੱਚ ਦੀ ਹੁੰਦੇ ਹੋਏ ਹੁਣ ਕਰਾਵਾਂਗੇ ਅਸੀਂ ਟੈਕਸੀ। ਟੈਕਸੀ ਕਰਾ ਕੇ ਫਿਰ ਜਾਵਾਂਗੇ ਆਪਾਂ ਏਅਰਪੋਰਟ। ਏਅਰਪੋਰਟ ਤੋਂ ਜਾਵਾਂਗੇ, ਤੁਹਾਨੂੰ ਦੱਸਾਂਗੇ ਕਿੱਥੇ ਜਾਵਾਂਗੇ। ਪੂਰਾ ਵਲੋਗ ਦੇਖਿਓ ਮੇਰਾ ਭਰਾ ਬਣ ਕੇ। ਭਰਾ, ਸਾਰੇ ਰਿਸ਼ਤੇਦਾਰ, ਹੈਂ? ਬੋਲ ਕੁਛ। ਲਓ ਜੀ, ਸ਼ਾਹ ਹੋਣੀ ਪਹੁੰਚ ਗਏ ਏਅਰਪੋਰਟ ਤੇ ਜਾਂਦੇ ਬੈਗ ਚਾਂ ਚਾਂ ਕਰਦੇ।
ਸ਼ਾਹ ਫਿਰ ਕਿਵੇਂ ਦਾ ਫੀਲ ਹੋ ਰਿਹਾ?
ਜਾਂਦੇ ਚੌਂਕਦੇ।
ਕਿਆ ਪਤਾ ਤੈਨੂੰ ਫੀਲ ਹੁੰਦਾ ਨਾ, ਮੈਨੂੰ ਤਾਂ ਉਵੇਂ ਫੀਲ ਹੋ ਰਿਹਾ ਨਾ। 2 ਘੰਟਿਆਂ ਤੋਂ ਬਾਅਦ ਠਾਹ ਠਾਹ ਕਰਾਤੀ ਹੈ। ਸਵਾਲ ਜੇ ਪੁੱਛੀ ਜਾਂਦੇ ਸੀਗੇ, ਠਾਹ ਠਾਹ ਕਰਾਤੀ ਸ਼ਾਹ ਹੈਂ। ਹੁਣ
ਵੀਜ਼ੇ ਉੱਤੇ ਵੀਜ਼ਾ ਪਹਿਲਾਂ ਠਾਹ ਵੀਜ਼ਾ।
ਹੁਣ ਫਿਰ ਪਹਿਲਾ ਜਹਾਜ਼ ਫਿਰ ਹੈਂ ਤੇਰੇ ਨਾਲ ਯਾਦਗਿਰੀ।
ਹਾਂ। ਹੋਰ।
ਆ ਚੈੱਕ ਕਰੋ ਜੀ ਅੰਦਰੋਂ ਤੁਸੀਂ ਗੱਲਬਾਤ। ਲਓ ਜੀ, ਸ਼ਾਹ ਤੇ ਮੈਂ ਆ ਗਏ ਆ। ਡਿਊਟੀ ਫ੍ਰੀ ਸਾਡੇ ਕੋਲ ਆ, ਪਰ ਆਪਣਾ ਅਲਕੋਹਲ ਬੰਦ ਬਿਲਕੁਲ ਹੈ ਕਿ ਨਹੀਂ ਸ਼ਾਹ?
ਹੋਰ।
ਤੇ 2-2.5 ਘੰਟੇ ਲੱਗ ਗਏ ਨਾ ਆਪਾਂ ਨੂੰ।
ਆਰਾਮ ਨਾਲ।
ਇਮੀਗ੍ਰੇਸ਼ਨ ਤੇ ਮਾੜਾ ਜਿਹਾ ਕਹਿੰਦੇ ਸੀ, ਕਿਉਂਕਿ ਮੈਂ ਤੇ ਇੱਥੇ ਅੰਮ੍ਰਿਤਸਰ ਆ ਥੋੜ੍ਹਾ, ਮੈਨੂੰ ਤੇ ਇੰਨਾ ਨਹੀਂ ਪੁੱਛਿਆ ਹੈਗਾ। ਸ਼ਾਹ ਨੂੰ ਪੁੱਛਦੇ ਸੀ ਕਿਉਂ ਚੱਲਣਾ, ਕੀ ਕਹਿੰਦੇ ਸੀ?
ਹਾਂ, ਕਹਿੰਦੇ ਵੱਡੀ ਛਾਲ ਚ ਗਾਏਗਾ ਲੱਗਦਾ।
ਵੱਡੀ ਛਾਲ ਚ ਕਹੇਗਾ, ਕਹਿੰਦੇ ਤੂੰ ਭਰਾਵਾ ਇਹ ਥੋੜ੍ਹਾ ਟਾਈਮ ਤੋਂ ਪਹਿਲਾਂ ਜਾ ਕੇ ਆਇਆ। ਤੇ ਇੱਥੇ ਸਾਰਾ ਕੁਝ ਖਾਣ ਪੀਣ ਦਾ ਵੀ ਵਧੀਆ ਪ੍ਰੋਗਰਾਮ ਆ, ਤੇ ਪੈਸੇ ਹੋਣੇ ਚਾਹੀਦੇ ਜੇਬ 'ਚ ਬਸ। ਤੇ ਜਿਵੇਂ ਅਸੀਂ ਹੁਣ ਇੱਥੇ ਪਾਸਤਾ ਖਾਧਾ, ਆਪਾਂ ਕੀ ਖਾਧਾ?
ਹਾਂ, pasta, white sauce pasta.
ਤੇ White sauce pasta. ਤੇ ਜਹਾਜ਼ ਦੇ ਵਿੱਚ ਸਾਡੀ ਮੀਲ ਐਡ ਨਹੀਂ ਹੈਗੀ ਨਾ, ਐਡ ਨਹੀਂ ਨਾ ਹੈਗੀ, ਐਡ ਨਹੀਂ ਹੈਗੀ ਜਹਾਜ਼ 'ਚ। ਤੇ ਬਾਕੀ ਤੁਹਾਨੂੰ ਦਿਖਾਉਂਦੇ ਅੱਗੇ ਜਾ ਕੇ। ਹੁਣ ਇੱਥੋਂ ਆਪਣਾ ਜਹਾਜ਼ ਉੱਡਣਾ ਕਿੰਨੇ ਵਜੇ?
12:25।
12:25 ਤੋਂ ਉੱਡਣਾ, 12:25 ਤੇ। ਤੇ ਬਣੇ ਰਹੋ ਇੱਦਾਂ ਹੀ, ਸਬਸਕ੍ਰਾਈਬ ਕਰ ਲਿਓ। ਤੇ ਸ਼ਾਹ ਹੋਣੀ ਛਾਲ ਚ ਕੌਣਗੇ ਵੱਡੀ,
ਚੱਲਦਾ ਨਹੀਂ ਕਹਿੰਦੇ।
ਟਲਦਾ ਨਹੀਂ ਕਹਿੰਦਾ ਟਲਦਾ। ਤੇ ਭਰਾਵਾ ਉਹ ਘਰ ਵਾਲੀ ਗੱਲ ਦੱਸੀ, ਘਰ ਵਾਲੀ ਜਦੋਂ ਤੂੰ ਘਰੋਂ ਚੱਲਣ ਲੱਗਾ ਨੀ ਨਜ਼ਰ ਲੱਗ ਗਈ ਕਿਸੇ ਦੀ, ਕਾਲੀ ਕਾਲੀ ਨਜ਼ਰ ਲੱਗ ਗਈ ਕਿਸੇ ਦੀ।
ਹਾਂ, ਨਜ਼ਰ ਲੱਗ ਗਈ ਕਿਸੇ ਦੀ, ਟਾਇਰ ਪੈਂਚਰ ਹੋ ਗਿਆ। ਟਾਇਰ ਪੈਂਚਰ ਹੋ ਗਿਆ ਤੇ ਪੈਂਚਰ ਵਾਲੀਆਂ ਦੁਕਾਨਾਂ ਖੁੱਲ੍ਹੀਆਂ ਨਹੀਂ ਸੀਗੀਆਂ ਦੋ ਤਿੰਨ, 2 ਕਿਲੋਮੀਟਰ ਦੀ।
ਕਹਿੰਦਾ ਘਰੋਂ ਨਿਕਲਣ ਲੱਗਾ, ਇੱਕ ਦੁਕਾਨ ਬੰਦ, ਦੂਜੀ ਦੁਕਾਨ ਬੰਦ, ਮਤਲਬ ਚਾਰ ਦੁਕਾਨਾਂ ਹੀ ਬੰਦ। 2 ਕਿਲੋਮੀਟਰ ਤੱਕ ਤੁਰ ਕੇ ਗਿਆ ਸਕੂਟਰੀ ਲੈ ਕੇ। ਤੇ ਫੇਰ ਬੰਦਾ ਆਇਆ ਮੇਰੇ ਕੋਲ ਪੂਰੇ ਪੂਰੇ ਟਾਈਮ 'ਤੇ ਹੈ ਨਾ।
ਹਾਂ।
ਤੇ ਜਦੋਂ ਫਿਰ ਅੱਗੇ ਆਇਆ ਤੇ ਫਿਰ ਇਹਦੇ ਕੋਲ ਸੀਗੇ ਕੱਪੜੇ ਜ਼ਿਆਦੇ।
ਫਿਰ ਭਾਰ ਘਟਾਇਆ।
ਫਿਰ ਉਹ ਕੱਪੜੇ ਕੋਈ ਰਿਸ਼ਤੇਦਾਰ ਆਏ ਸੀ ਇਹਦੇ ਇੱਥੇ ਅੰਮ੍ਰਿਤਸਰ ਏਅਰਪੋਰਟ 'ਤੇ, ਮਤਲਬ ਕੁੜੀ ਨੂੰ ਛੱਡਣ ਆਏ ਸੀ, ਯੂਕੇ ਚੱਲੀ ਸੀ ਨਾ, ਤੇ ਉਹ ਕੁੜੀ ਨੂੰ ਛੱਡਣ ਆਏ ਸੀ।
ਹੂੰ।
ਫਿਰ ਥੋੜ੍ਹੇ ਜਿਹੇ ਕੱਪੜੇ ਉਹਨਾਂ ਨੂੰ ਮਤਲਬ ਘਰੇ ਭੇਜੇ ਵਾਪਸ। ਤੇ ਖੱਜਲ ਖੁਆਰ ਹੋਇਆ ਪਰ ਥੋੜ੍ਹਾ ਹੋਏ ਆ, ਅੱਗੇ ਜਾ ਕੇ ਦੇਖਦੇ ਹਾਂ। ਆਹ ਭਾਈ ਹੁਣੀ ਨਾਲ ਆਪਣੇ, ਤੇ ਉਹ ਤਾਂ ਪੈਂਟਰ ਹੋਣਾ 6 ਨੰਬਰ ਤੋਂ ਬਾਅਦ 'ਚੋਂ। ਤੇ ਆਹ ਸਾਰਾ ਮਾਹੌਲ ਚਾਲ ਇੱਥੋਂ ਦਾ ਏਅਰਪੋਰਟ ਦੇ ਅੰਦਰ ਦਾ, ਜੇ ਕਿਸੇ ਨੇ ਖਾਣਾ ਪੀਣਾ। ਕਿੰਨੇ ਘੰਟੇ ਦੀ ਵੇਟਿੰਗ ਹੁਣ ਆਪਣੀ?
2, 1.5 ਕੁ ਘੰਟੇ ਦੀ।
2 ਘੰਟੇ ਦੀ ਹੈ ਨਾ। ਤੇ ਦੇਖਦੇ ਹਾਂ, ਕੁਛ ਭੁੱਖ ਲੱਗ ਗਈ, ਕੁਛ ਹੋਰ ਖਾ ਲਈਏ ਥੋੜ੍ਹਾ ਜਿਹਾ, ਕਿਉਂਕਿ ਜਹਾਜ਼ 'ਚ ਫਿਰ 5 ਘੰਟੇ ਇੱਦਾਂ ਹੀ ਬਹਿਣਾ ਪੈਣਾ। ਚੱਲ ਸ਼ਾਹ ਫਿਰ ਦੇਖੀ ਕੁਛ।
ਲਓ ਵੀ, ਕੱਪੜੇ ਵੀ ਲੈ ਸਕਦੇ ਤੁਸੀਂ ਇੱਥੋਂ ਏਅਰਪੋਰਟ ਦੇ ਅੰਦਰੋਂ ਹੀ, ਕਾਂਟੇ ਝੁਮਕੇ, ਪਰ ਡਬਲ ਰੇਟ ਆ, ਡਬਲ ਡਬਲ ਤੋਂ ਵੀ ਕਹਿੰਦੇ ਡਬਲ ਰੇਟ ਆ। ਤੇ ਕਾਂਟੇ ਮੈਂ ਕਹਿੰਦਾ ਘੱਟੋ ਘੱਟ 100 150 ਦੇ ਪੈਣੇ ਆ, 100 150 ਦੇ ਨਹੀਂ, ਸੋਰੀ, ਮਤਲਬ ਕਿ 400-500 ਦੇ ਡਬਲ ਰੇਟ ਆ। ਇੱਧਰ ਲੋਨ ਏਰੀਆ ਇੱਦਾਂ ਹੀ ਆ, ਮਤਲਬ ਬਹਿ ਕੇ ਤੁਹਾਨੂੰ ਸਾਰਾ ਘੁਮਾ ਦੇਣਾ ਅੰਮ੍ਰਿਤਸਰ ਏਅਰਪੋਰਟ ਅੱਜ ਮੈਂ। ਹਾਂ, ਆਰਡਰ ਕਰਦੇ ਆ।
ਹੋ ਗਿਆ ਭਈਆ।
ਪਾਕਿਸਤਾਨ ਤੋਂ ਲੈ ਕੇ ਆਉਂਦਾ ਆਰਡਰ।
ਹਾਂ, ਇੱਕ ਇੱਕ ਦੋ।
ਆ ਭਾਈ ਨੇ ਆਰਡਰ ਕੀਤਾ।
ਹਾਂ, ਇੱਕ ਇੱਕ ਕਰ ਦਿਓ।
ਘੰਟੇ ਬਾਅਦ ਆਇਆ ਇਹਨਾਂ ਦਾ। ਹੁਣ ਸਾਡਾ ਪਤਾ ਨਹੀਂ ਕਿੰਨੇ ਕੁ ਵਜੇ ਤੱਕ ਆਊਗਾ। ਲਓ ਜੀ, ਫਾਈਨਲੀ ਜਹਾਜ਼, ਜਹਾਜ਼। ਖੁਸ਼ੀ ਬੜੀ ਹੋ ਰਹੀ ਸਾਲੀ, ਗਰੀਬਾਂ ਗਰੀਬਾਂ ਨੂੰ ਖੁਸ਼ੀ ਬੜੀ ਹੋ ਰਹੀ ਹੈ ਯਾਰ। ਉਸਤਾਦ ਜੀ, ਪਹਿਲੀ ਵਾਰ ਚੱਲਾਂ, ਇੰਨੀ ਕੁ ਖੁਸ਼ੀ ਹੋ ਰਹੀ ਹੈ ਨਾ ਜਹਾਜ਼ ਵੇਖ ਕੇ। ਉੱਡਦਾ ਹੀ ਵੇਖਦੇ ਸੀ ਯਾਰ ਘਰੋਂ ਸ਼ਾਹ।
ਲੋਕਾਂ ਨੂੰ ਛੱਡਣ ਹੀ ਗਏ ਸੀ।
ਘਰ ਦੇ ਉੱਪਰ ਜਾਂਦਾ ਹੁੰਦਾ ਸੀ ਨਾ, ਐਂ ਵੇਖਦੇ ਹੁੰਦੇ ਸੀ, ਅਸੀਂ ਵੀ ਬਵਾਂਗੇ ਕਦੇ। ਬਾਈ ਅੱਜ ਜਹਾਜ਼ 'ਚ ਬਹਿਣ ਲੱਗਾ, ਖੁਸ਼ੀ ਤਾਂ ਹੋ ਹੀ ਰਹੀ ਹੈ ਫਿਰ। ਪਾਸਪੋਰਟ ਵੀ ਆ 3 ਕੁ ਮਹੀਨੇ ਹੋਏ ਬਣਾਏ ਨੂੰ, ਚਾਰ ਪੰਜ, ਤੇ ਠਾਹ ਠਾਹ ਕਰਾ ਵੀ ਦਿੱਤੀ।
ਰੁੜਦੇ ਆ ਕੇ।
ਅੱਛਾ।
เพื่อความปลอดภัย กรุณานั่งประจำที่ ปลดสายรัดเข็มขัดที่นั่ง ปิดสวิตช์โทรศัพท์มือถือ อุปกรณ์อิเล็กทรอนิกส์ทุกชนิด และงดสูบบุหรี่ค่ะ ขอขอบพระคุณในความร่วมมือค่ะ The aircraft refueling is in process. For your safety, please remain seated And release your seatbelt.
F26. F26.
All electronic devices such as mobile phone, laptop, tablet.
ਲਓ ਜੀ, ਫਾਈਨਲੀ ਸ਼ਾਹ ਨੇ, ਸ਼ਾਹ ਤੇ ਬਹਿ ਗਏ ਆ।
ประจำที่
ਏਅਰ ਹੋਸਟਸ ਸਾਡੀ।
ปิดสวิตช์โทรศัพท์มือถือ
ਨਾਲ ਕਰਮਵੀਰ ਦਾ ਦਾਦਾ ਵਾ।
ทุกชนิด และงดสูบบุหรี่ค่ะ ขอขอบพระคุณในความร่วมมือค่ะ
ਇਹਨੂੰ ਸਮਝ ਨਹੀਂ ਖਾਏ ਖਾਏ।
The aircraft refueling is in process. For your safety, please remain seated and release Seatbelt.
ਬਾਹਰੋਂ ਖਾਈ ਤੁਹਾਨੂੰ ਬਾਹਰ। ਚੱਲ ਪਿਆ ਸ਼ਾਹ, ਚੱਲ ਪਿਆ ਹੁਣ। ਸਪੀਡ ਵੇਖ ਤੂੰ। ਹੁਣ ਕੱਢੀ ਅੱਗ ਇਹਨੇ, ਹੁਣ ਕੱਢੀ ਅੱਗ। ਬੜੀ ਸਪੀਡ ਆ ਬਈ।
ਹਾਏ ਹਾਏ, ਚੱਲ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਘੁਮਾਤਾ ਜੀ, ਘੁਮਾਤਾ ਜੀ। ਘੁਮਾ।